ਹੈਲੋ ਜੀ, ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਮਾਡਲ ਦੀ ਪਿਕ ਤੁਸੀਂ ਦੇਖ ਹੀ ਲਈ ਹੋਣੀ ਆ, ਇਸ ਤੋਂ ਤੁਹਾਨੂੰ ਆਈਡੀਆ ਹੋਏਗਾ। ਸੇਮ ਮਾਡਲ ਨਾਲ ਦਾ ਆਪਾਂ ਸੂਟ ਰੈਡੀ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੈਗੇ ਹੋ। ਫੁੱਲ ਵੀਡੀਓ ਦੇਖੋ ਐਂਡ ਤੱਕ। ਜੋ ਮੇਰੇ ਕਸਟਮਰ ਨੇ ਜਿਹੜਾ ਮਾਡਲ ਵਾਲੀ ਪਿਕ ਮੈਨੂੰ ਸੈਂਡ ਕੀਤੀ ਸੀ, ਕਹਿੰਦੇ ਅਸੀਂ ਸੇਮ ਸੂਟ ਰੈਡੀ ਕਰਨਾ। ਕਲਰ ਆਪਸ਼ਨਸ ਉਹਨਾਂ ਦੀ ਸੀਗੀ, ਕਲਰ ਉਹਨਾਂ ਨੇ ਚੂਜ਼ ਕੀਤਾ ਸੀ। ਤਾਂ ਇਹ ਵਾਲਾ ਜਿਹੜਾ ਸੂਟ ਹੈ ਆਪਾਂ ਕੀਵੀ ਸਿਲਕ ਤੇ, ਹਾਂਜੀ, ਬਹੁਤ ਹੀ ਵਧੀਆ ਸੌਫਟ ਕੀਵੀ ਸਿਲਕ ਦਾ ਫੈਬਰਿਕ ਰਹਿਣ ਵਾਲਾ ਹੈ ਤੇ ਪੈਚ ਵਰਕ ਦੇ ਵਿੱਚ machine work ਨਾਲ ਇਹ ਸੂਟ ਆਪਾਂ ਰੈਡੀ ਕੀਤਾ ਹੈਗਾ। ਤੇ ਇਹ ਵਾਲਾ ਆਪਾਂ ਡਾਈ ਕਰਵਾਇਆ ਕਸਟਮਰ ਦੀ ਚੋਇਸ ਤੇ ਵਾਲਾ ਕਲਰ, ਤੇ ਵਰਕ ਤੁਸੀਂ ਦੇਖ ਸਕਦੇ ਹੋ ਜੀ, ਵਰਕ ਦੀ ਫਿਨਿਸ਼ਿੰਗ ਵੀ ਦੇਖ ਸਕਦੇ ਹੋ ਕਲੋਜ਼ਅਪ ਤੋਂ। ਇਹ ਘੇਰੇ ਤੇ ਵਰਕ ਹੋਇਆ ਹੈ ਜੀ, ਪੂਰਾ ਪੈਚ ਵਰਕ ਲਗਾ ਕੇ ਔਰਗੈਂਜ਼ਾ ਦਾ ਪੈਚ ਵਰਕ ਲਗਵਾਇਆ ਹੈਗਾ। ਔਰਗੈਂਜ਼ਾ ਦਾ ਇਸ ਦੇ ਨਾਲ ਦੁਪੱਟਾ ਐਡ ਕੀਤਾ ਗਿਆ ਹੈਗਾ, ਬਹੁਤ ਹੀ ਪਿਆਰਾ ਦੁਪੱਟਾ ਹੈਗਾ ਔਰਗੈਂਜ਼ਾ ਦਾ ਦੁਪੱਟਾ। Tie and dye and laces ਵਗੈਰਾ ਨਾਲ ਆਪਾਂ ਫਿਨਿਸ਼ਿੰਗ ਦਵਾਂਗੇ ਦੁਪੱਟੇ ਨੂੰ ਇਸ ਦੀ। ਤੇ ਸੂਟ ਜਿਹੜਾ ਕਿ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਇਹ ਹੈਗਾ ਬਾਜੂ ਤੇ, ਦੇਖੋ ਇਹ ਬਾਜੂ ਦਾ ਵਰਕ ਹੈਗਾ। ਸਿੰਪਲ ਸੋਬਰ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਿਲਕੁਲ ਸਰਦਾਰੀ ਬਣ ਕੇ ਰੈਡੀ ਹੋਇਆਗਾ। ਫੁੱਲੀ ਕਸਟਮਰ ਦੀ ਚੋਇਸ ਤੇ ਆਪਾਂ ਰੈਡੀ ਕੀਤਾ ਹੈਗਾ। ਬਾਜੂ ਤੇ ਵੀ ਹੈ ਤੇ ਬਾਟਮ ਤੇ ਵੀ ਹੈ ਜੀ। ਸੇਮ ਜਿਵੇਂ ਬਾਜੂ ਤੇ ਵਰਕ ਹੋਇਆ, ਸੇਮ ਇਸ ਤਰ੍ਹਾਂ ਬਾਟਮ ਤੇ ਹੋਇਆ ਜੀ। ਆ ਦੇਖੋ, ਇਹ ਬਾਟਮ ਤੇ ਹੈਗਾ। ਸਾਈਡ ਤੇ ਆਪਾਂ ਜੋ ਸ਼ਰਟ ਦੀ ਸਾਈਡ ਤੇ ਆਪਾਂ ਬਾਜੂ ਦਾ ਵਰਕ ਕੀਤਾ ਹੈਗਾ, ਤੇ ਸੂਟ ਦੀ ਦੂਸਰੀ ਸਾਈਡ, ਇੱਕ ਸਾਈਡ ਘੇਰਾ, ਦੂਸਰੀ ਸਾਈਡ ਕੀ ਹੈ ਜੀ, ਬਾਟਮ ਦਾ ਵਰਕ ਦਿੱਤਾ ਹੈਗਾ। ਆਪਾਂ ਪੈਚ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਦਿੱਤੀ ਹੈ ਵਰਕ ਨੂੰ। ਕੱਟ ਵਰਕ ਹੋਇਆ ਹੋਇਆ ਬਾਜੂ ਤੇ, ਨੀਚੇ ਬਾਟਮ ਤੇ। ਬਹੁਤ ਹੀ ਪਿਆਰਾ ਜਿਹਾ ਸੂਟ ਇਹ ਬਣ ਕੇ ਰੈਡੀ ਹੋਇਆ। ਇਹ ਵਾਲਾ ਸੂਟ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਤੁਸੀਂ ਆਪਣਾ ਫੈਬਰਿਕ ਭੇਜ ਕੇ ਵੀ ਸੂਟ ਰੈਡੀ ਕਰਵਾ ਸਕਦੇ ਹੋ ਆਪਣੇ ਕੋਲੋਂ, ਤੇ ਅਗਰ ਸਾਡੇ ਕੋਲੋਂ ਫੈਬਰਿਕ ਤੁਸੀਂ ਲੈਣਾ, ਉਹ ਵੀ ਲੈ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ। ਆ ਦੇਖੋ ਜੀ, ਕੱਪੜਾ ਕਿੰਨਾ ਸੌਫਟ ਹੈ ਕੀਵੀ ਸਿਲਕ ਦਾ, ਬਹੁਤ ਹੀ ਪਿਆਰਾ, ਫੁੱਲੀ ਸ਼ਾਈਨ ਹੈ ਕੱਪੜੇ ਦੇ ਵਿੱਚ। ਡਾਈਏਬਲ ਫੈਬਰਿਕ ਹੁੰਦਾ ਜੀ। ਆਪਾਂ ਕਸਟਮਰ ਦੀ ਚੋਇਸ ਤੇ ਵਾਲਾ ਕਲਰ ਡਾਈ ਕਰਵਾ ਦਿੱਤਾ ਹੈ ਜੀ ਉਹਨਾਂ ਨੂੰ। ਇਸ ਦੇ ਨਾਲ ਜਿਹੜਾ ਦੁਪੱਟਾ ਹੈ ਟਾਈ ਐਂਡ ਡਾਈ ਦਾ ਆਪਾਂ ਰੈਡੀ ਕਰਾਂਗੇ। ਤੁਸੀਂ ਵਿਦਆਊਟ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ, ਵਿਦ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਫੈਬਰਿਕ ਦੇ ਅਕੋਰਡਿੰਗ ਸਭ, ਮਤਲਬ ਫੈਬਰਿਕ ਦੀ ਕੋਸਟ ਅਲੱਗ-ਅਲੱਗ ਹੁੰਦੀ ਹੈ। ਤਾਂ ਬਹੁਤ ਹੀ ਸੋਹਣਾ ਇਹ ਜਿਹੜਾ ਵਰਕ ਹੈ, ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੈਗੇ ਹੋ ਵਰਕ ਦੀ, ਕੱਟ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਕਿੰਨੀ ਪਿਆਰੀ ਹੈ ਜੀ।
ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਜਾਂ ਕਿਸੇ ਵੀ ਤਰ੍ਹਾਂ ਦੀ ਕਸਟਮਾਈਜੇਸ਼ਨ ਕਰਵਾਉਣੀ ਹੋਵੇ, ਤਾਂ ਸਾਨੂੰ ਜੋ ਨੰਬਰ ਸਕਰੀਨ ਤੇ ਦਿੱਤਾ ਹੋਇਆ ਉਸ ਤੇ WhatsApp ਕਰ ਸਕਦੇ ਹੈਗੇ ਹੋ। ਕਾਲ, ਮੈਸੇਜ ਤੁਸੀਂ ਕਿਸੇ ਵੀ ਟਾਈਮ ਆਪਣੇ ਕੋਲ ਕਰ ਸਕਦੇ ਹੈਗੇ ਹੋ। Machine work, hand work, painting, ਹਰ ਤਰ੍ਹਾਂ ਦਾ ਵਰਕ ਆਪਣੇ ਕੋਲ ਅਵੇਲੇਬਲ ਆ। ਹਰ ਤਰ੍ਹਾਂ ਦਾ ਫੈਬਰਿਕ ਵੀ ਅਵੇਲੇਬਲ ਆ। ਅਸੀਂ ਜੋ ਫੈਬਰਿਕ ਤੁਸੀਂ ਕਹੋਗੇ, ਉਸੇ ਫੈਬਰਿਕ ਤੇ ਤੁਹਾਨੂੰ ਆਪਾਂ ਸੂਟ ਰੈਡੀ ਕਰਕੇ ਦੇ ਦੇਵਾਂਗੇ। ਨੋ ਸੀਓਡੀ, ਸੀਓਡੀ ਨਹੀਂ ਹੈਗੀ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਆਲਵੇਜ਼ ਐਡਵਾਂਸ 'ਚ ਹੁੰਦੀ ਹੈ ਜੀ, prepaid. Thank you so much.